ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ Matt te parda video ਬਾਰੇ। ਪ੍ਰੀਤ ਦੇ ਸੱਸ ਪ੍ਰੀਤ ਦੀ ਸੱਸ ਦੇ ਉਸ ਨੂੰ ਘਰੋਂ ਬਾਹਰ ਕੱਢਣ ਤੋਂ ਬਾਅਦ ਜਦੋਂ ਉਹ ਸੰਦੀਪ ਕੋਲ ਜਾਂਦੀ ਹੈ ਤਾਂ ਸੰਦੀਪ ਉਸ ਨੂੰ ਕੀ ਕਰਨ ਲਈ ਕਹਿੰਦੀ ਹੈ ਤੇ ਪ੍ਰੀਤ ਫਿਰ ਕਿੱਥੇ ਜਾਂਦੀ ਹੈ, ਇਸ ਦੀ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪ੍ਰੀਤੀ ਪ੍ਰੀਤ ਦੀ ਸੱਸ ਨੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਇਹ ਕਹਿ ਕੇ ਕਿ ਤੂੰ ਮੇਰੇ ਮੁੰਡੇ ਨੂੰ ਜਾਣ ਬੁੱਝ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਮੈਂ ਤੈਨੂੰ ਇਸ ਘਰ ਵਿੱਚ ਵੀ ਨਹੀਂ ਰਹਿਣ ਦੇਣਾ। ਪਰ ਪ੍ਰੀਤ ਦਾ ਹੁਣ ਕੋਈ ਵੀ ਟਿਕਾਣਾ ਨਹੀਂ ਹੈ। ਪ੍ਰੀਤ ਨਾ ਤਾਂ ਪੇਕਿਆਂ 'ਚ ਰਹਿਣ ਜੋਗੀ ਹੈ ਤੇ ਨਾ ਹੀ ਸਹੁਰਿਆਂ ਵਿੱਚ। ਪਰ ਉਸ ਦੀ ਸੱਸ ਨੇ ਉਸ ਦੀ ਕੋਈ ਗੱਲ ਨਹੀਂ ਮੰਨੀ। ਪ੍ਰੀਤ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਇੱਥੇ ਕਿਸੇ ਵੀ ਕੋਨੇ ਵਿੱਚ ਰਹਿ ਲਵਾਂਗੀ, ਪਰ ਪ੍ਰੀਤ ਦੀ ਸੱਸ ਨੇ ਉਸ ਦੀ ਇੱਕ ਗੱਲ ਨਾ ਸੁਣੀ। ਉਸ ਤੋਂ ਬਾਅਦ ਜਦੋਂ ਪ੍ਰੀਤ ਨੂੰ ਉਸ ਦੀ ਸੱਸ ਘਰੋਂ ਬਾਹਰ ਕੱਢ ਦਿੰਦੀ ਹੈ ਤਾਂ ਉਹ ਸੰਦੀਪ ਕੋਲ ਜਾਂਦੀ ਹੈ ਤੇ ਉਸਦੇ ਪੇਕੇ ਘਰ ਜਾ ਕੇ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਕਿਸ ਤਰ੍ਹਾਂ ਉਸਨੇ ਵਿੱਕੀ ਨੂੰ ਫੜਵਾਇਆ ਤੇ ਮੰਮੀ ਨੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਪਰ ਹੁਣ ਉਸ ਕੋਲ ਕੋਈ ਟਿਕਾਣਾ ਨਹੀਂ ਹੈ ਕਿ ਉਹ ਕਿੱਥੇ ਜਾਵੇ। ਤਾਂ ਸੰਦੀਪ ਉਸ ਦੀਆਂ ਸਾਰੀਆਂ ਗੱਲਾਂ ਸੁਣਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਇੱਕ ਵਾਰ ਆਪਣੀ ਮੰਮੀ ਦੇ ਕੋਲ ਜਾ ਕੇ ਆ, ਕਿਉਂਕਿ ਭਾਵੇਂ ਤੂੰ ਉਹਨਾਂ ਦੇ ਨਾਲ ਧੋਖਾ ਕੀਤਾ, ਭਾਵੇਂ ਤੂੰ ਉਹਨਾਂ ਦੇ ਖਿਲਾਫ ਜਾ ਕੇ ਵਿੱਕੀ ਨਾਲ ਵਿਆਹ ਕਰਾਇਆ, ਪਰ ਫਿਰ ਵੀ ਤੂੰ ਉਹਨਾਂ ਦੀ ਔਲਾਦ ਹੈ। ਮਾਂ ਨੂੰ ਆਪਣੇ ਬੱਚੇ ਦਾ ਦੁੱਖ ਹਮੇਸ਼ਾ ਹੀ ਰਹਿੰਦਾ ਹੈ। ਤੂੰ ਮੇਰੇ ਕਹਿਣ ਤੇ ਇੱਕ ਵਾਰ ਆਪਣੀ ਮੰਮੀ ਦੇ ਕੋਲ ਜਾ ਤੇ ਉਹਨਾਂ ਨਾਲ ਸਾਰੀ ਗੱਲ ਕਰ, ਕੀ ਪਤਾ ਤੇਰੀ ਮੰਮੀ ਤੇਰੇ ਭਰਾ ਤੇ ਭਰਜਾਈ ਨੂੰ ਵੀ ਮਨਾ ਲੈਣ, ਕਿਉਂਕਿ ਮਾਵਾਂ ਸਭ ਕੁਝ ਕਰ ਸਕਦੀਆਂ ਹਨ। ਪਰ ਪ੍ਰੀਤ ਦਾ ਕਹਿਣਾ ਇਹ ਹੈ ਕਿ ਮੈਂ ਕਿਹੜਾ ਮੂੰਹ ਲੈ ਕੇ ਆਪਣੀ ਮੰਮੀ ਕੋਲ ਜਾਵਾਂ। ਤੇ ਸੰਦੀਪ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੂੰ ਇੱਕ ਵਾਰੀ ਮੇਰੇ ਕਹਿਣ ਤੇ ਆਪਣੀ ਮੰਮੀ ਕੋਲ ਜਾ ਤੇ ਉੱਥੇ ਜਾ ਕੇ ਉਹਨਾਂ ਨੂੰ ਸਾਰੀ ਗੱਲ ਦੱਸ ਤੇ ਫਿਰ ਦੇਖ ਕਿ ਉਹ ਕੀ ਕਹਿੰਦੇ ਹਨ। ਤੇ ਪ੍ਰੀਤ ਸੰਦੀਪ ਦਾ ਕਹਿਣਾ ਮੰਨ ਕੇ ਆਪਣੀ ਮੰਮੀ ਕੋਲ ਜਾਂਦੀ ਹੈ ਤੇ ਜਦੋਂ ਉਹ ਰੋ ਰੋ ਕੇ ਆਪਣੀ ਮੰਮੀ ਕੋਲ ਜਾਂਦੀ ਹੈ ਤੇ ਮੰਮੀ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਅੱਗੇ ਦੇਖਦੇ ਹਾਂ ਕਿ ਵੀਡੀਓ ਵਿੱਚ ਕੀ ਹੁੰਦਾ ਹੈ। ਧੰਨਵਾਦ।